ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ। ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੈ, ਗਤ ਮਤ ਤਦ ਹੀ ਪਾਏ। ਹਰਿ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੈ, ਗਤ ਮਤ ਤਦ ਹੀ ਪਾਏ।
ਹਰਿ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਬਿਨ ਸਤਿਗੁਰ ਸਭ ਜਗ ਬਉਰਾਨਾ, ਮਨ ਮੁਖ ਅੰਧਾ ਸ਼ਬਦ ਨ ਜਾਣੈ। ਝੂਠੈ ਭਰਮ ਭੁਲਾਨਾ। ਰਹਾਉ। ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਹਉਮੈ ਬੰਧਨ ਕਮਾਏ। ਜੰਮਣ ਮਰਨ ਸਿਰ ਉਪਰ ਊਬਾ, ਗਰਭ ਜੋਨ ਦੁਖ ਪਾਏ। ਤ੍ਰੈ ਗੁਣ ਵਰਤਹਿ ਸਗਲ ਸੰਸਾਰਾ, ਹਉਮੈ ਵਿੱਚ ਪਤ ਖੋਈ। ਗੁਰਮੁਖ ਹੋਵੈ ਚੌਥਾ ਪਦ ਚੀਨੈ, ਰਾਮ ਨਾਮ ਸੁਖ ਹੋਈ। ਤ੍ਰੈ ਗੁਣ ਸਭ ਤੇਰੇ ਤੂੰ ਆਪੇ ਕਰਤਾ, ਜੋ ਤੂੰ ਕਰੈ ਸੋ ਹੋਈ। ਨਾਨਕ ਰਾਮ ਨਾਮ ਨਿਸਤਾਰਾ, ਸ਼ਬਦ ਹਉਮੈ ਖੋਈ। ਤ੍ਰੈ ਗੁਣ ਸਭ ਤੇਰੇ ਤੂੰ ਆਪੇ ਕਰਤਾ, ਜੋ ਤੂੰ ਕਰਹਿ ਸੋ ਹੋਈ। ਨਾਨਕ ਰਾਮ ਨਾਮ ਨਿਸਤਾਰਾ, ਸ਼ਬਦੇ ਹਉਮੈ ਖੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 604 ਅੰਗ ਦੇ ਉੱਤੇ ਸੁਭਾਇਮਾਨ, ਸੋਰਠ ਮਹੱਲਾ ਤੀਜਾ, ਸੋਰਠ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਸਤਿਗੁਰ ਸੇਵੀ ਤਾਂ ਸਹਿਜ ਧੁਨ ਉਪਜੈ, ਗਤ ਮਤ ਤਦ ਹੀ ਪਾਏ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਸਾਨੂੰ ਸਮਝਾ ਰਹੇ ਹੈ ਕਿ ਸਤਿਗੁਰ ਸੇਵੈ, ਕਿ ਜਿੱਦੇ ਤੁਸੀਂ ਸਤਿਗੁਰੂ ਨੂੰ ਸਿਮਰਨਾ ਸ਼ੁਰੂ ਕਰੋਗੇ ਨਾ, ਜਿੱਦੇ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਕਹਿਣਾ ਸ਼ੁਰੂ ਕਰੋਗੇ, ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੈ, ਤਾਂ ਤੁਹਾਡੇ ਅੰਦਰ ਕਹਿੰਦੇ ਇੱਕ ਸਹਿਜ ਧੁਨ ਪੈਦਾ ਹੋਣੀ ਹੈ, ਸਹਿਜ ਅਵਸਥਾ ਹੋ ਜਾਣੀ ਹੈ, ਅਡੋਲਤਾ ਪੈਦਾ ਹੋ ਜਾਣੀ ਹੈ। ਤੇ ਗਤ ਮਤ ਤਦ ਹੀ ਪਾਏ, ਕਹਿੰਦੇ ਉਸ ਦਿਨ ਤੋਂ ਹੀ ਤੁਸੀਂ ਉੱਚੀ ਅਵਸਥਾ 'ਚ ਜਾ ਰਹੋਗੇ। ਗਤ ਦਾ ਭਾਵ ਹੁੰਦਾ ਉੱਚੀ ਅਵਸਥਾ ਤੇ ਮਤ ਦਾ ਭਾਵ ਹੁੰਦਾ ਉੱਚੀ ਮੱਤ। ਕਹਿੰਦੇ ਜਿਸ ਦਿਨ ਤੁਸੀਂ ਪਰਮਾਤਮਾ ਨੂੰ ਸਿਮਰਨਾ ਸ਼ੁਰੂ ਕਰੋਗੇ, ਉਸ ਦਿਨ ਤੋਂ ਹੀ ਤੁਹਾਨੂੰ ਉੱਚੀ ਅਵਸਥਾ ਤੇ ਉੱਚੀ ਮੱਤ ਉਦੋਂ ਹੀ ਮਿਲਣੀ ਸ਼ੁਰੂ ਹੋ ਜਾਣੀ ਹੈ। ਉਸੇ ਦਿਨ ਤੋਂ ਪ੍ਰਾਪਤ ਕਰ ਲਓਗੇ। ਕਹਿੰਦੇ ਇਹ ਦੋਨੇ ਚੀਜ਼ਾਂ ਹੋਣਾ ਉਦੋਂ ਜਿਵੇਂ ਅਸੀਂ ਸਤਿਗੁਰੂ ਨੂੰ ਸਿਮਰਾਂਗੇ। ਕਹਿੰਦੇ ਚਾਹੇ ਰਾਮ ਰਾਮ ਕਹੋ, ਅੱਲਾ ਅੱਲਾ ਕਹੋ, ਵਾਹਿਗੁਰੂ ਵਾਹਿਗੁਰੂ ਕਹੋ, ਕਹਿੰਦੇ ਪਰ ਉਸ ਪਰਮਾਤਮਾ ਨੂੰ ਸਿਮਰਨਾ ਜ਼ਰੂਰ ਪੈਣਾ, ਤਾਂ ਸਾਡੀ ਮੱਤ ਤੇ ਤਾਂ ਸਾਡੀ ਗਤ ਉੱਚੀ ਅਵਸਥਾ ਤਾਂ ਹੋਣੀ ਹੈ। ਹਰਿ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਕਹਿੰਦੇ ਜਿੱਦੇ ਪਰਮਾਤਮਾ ਦਾ ਨਾਮ ਜਿਹੜਾ ਉਹ ਸੱਚਾ ਹੈ, ਜਿਵੇਂ ਅਸੀਂ ਰੋਜ਼ ਹੀ ਪੜ੍ਹਦੇ ਆ ਨਾ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਕਿ ਪਰਮਾਤਮਾ ਦਾ ਨਾਮ ਹਮੇਸ਼ਾ ਹੀ ਸੱਚਾ ਹੈ। ਉਹ ਪਰਮਾਤਮਾ ਦਾ ਨਾਮ ਜਿਹੜਾ ਸੱਚਾ, ਜਿੱਦੇ ਉਹ ਸਾਡੇ ਮਨ 'ਚ ਵਸ ਗਿਆ ਨਾ, ਨਾਮੇ ਨਾਮ ਸਮਾਏ, ਕਹਿੰਦੇ ਫਿਰ ਉਹ ਨਾਮ ਦੀ ਸਹਾਇਤਾ ਦੇ ਨਾਲ, ਨਾਮ ਦੀ ਬਰਕਤ ਦੇ ਨਾਲ ਉਸ ਪਰਮਾਤਮਾ ਦੇ ਵਿੱਚ ਹੀ ਅਭੇਦ ਹੋ ਜਾਂਗੇ ਅਸੀਂ। ਨਾਮੇ ਨਾਮ ਸਮਾਏ, ਕਹਿੰਦੇ ਪਰਮਾਤਮਾ ਦਾ ਨਾਮ ਸੱਚਾ ਆਪਣੇ ਹਿਰਦੇ 'ਚ ਵਸਾਉਣਾ ਪੈਣਾ। ਕੱਲਾ ਜੀਭ ਤੋਂ ਨਹੀਂ, ਹਿਰਦੇ ਤੋਂ ਬੋਲਣਾ ਪੈਣਾ ਹੈ, ਮਨ ਤੋਂ ਬੋਲਣਾ ਪੈਣਾ। ਜਿਹਦੇ ਮਨ ਤੋਂ ਬੋਲਣ ਲੱਗੇ, ਉਹਦੇ ਕਹਿੰਦੇ ਉਹਦੇ ਵਿੱਚ ਅਭੇਦ ਹੋ ਜਾਂਗੇ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੇ ਸੰਪੂਰਨ ਥੀਆ ਰਾਮ। ਕਹਿੰਦੇ ਫਿਰ ਉਹਦੇ ਵਿੱਚ ਅਭੇਦ ਹੋਵਾਂਗੇ। ਪਰ ਜੇ ਬੰਦਾ ਕਹੇ ਕਿ ਮੈਂ ਉੱਪਰੋਂ ਉੱਪਰੋਂ ਪੜ੍ਹਦਾ ਰਵਾਂ, ਉੱਪਰੋਂ ਉੱਪਰੋਂ ਗਾਉਂਦਾ ਰਵਾਂ ਤੇ ਮਨ ਵਿੱਚ ਪਰਮਾਤਮਾ ਦਾ ਨਾਮ ਵਸ ਜੇ, ਕਹਿੰਦੇ ਇਸ ਤਰ੍ਹਾਂ ਵਸਣਾ ਨਹੀਂ। ਬਿਨ ਸਤਿਗੁਰ ਸਭ ਜੱਗ ਬੌਰਾਨਾ, ਕਹਿੰਦੇ ਬਿਨਾਂ ਸਤਿਗੁਰੂ ਤੋਂ ਸਾਰਾ ਜਿਹੜਾ ਸੰਸਾਰ ਹੈ ਨਾ, ਬੌਰਾਨਾ ਦਾ ਭਾਵ ਹੁੰਦਾ ਕਮਲਾ, ਕਿ ਸਾਰਾ ਸੰਸਾਰ ਕਮਲਾ ਹੋਇਆ ਫਿਰਦਾ ਹੈ ਸਤਿਗੁਰੂ ਤੋਂ ਬਿਨਾਂ।
ਜਿੱਦੇ ਪਰਮਾਤਮਾ ਦੀ ਯਾਦ, ਸਤਿਗੁਰੂ ਦੀ ਯਾਦ ਸਾਡੇ ਅੰਦਰ ਵਸ ਗਈ, ਉਸ ਦਿਨ ਤੋਂ ਅਸੀਂ ਸੋਹਣੇ ਬਣਾਂਗੇ। ਨਹੀਂ ਤੇ ਕਹਿੰਦੇ ਬੌਲੇ ਹੋਏ ਫਿਰਦੇ ਹੋ, ਕਮਲੇ ਹੋਏ ਫਿਰਦੇ ਹੋ, ਕਹਿੰਦੇ ਉਸ ਦਿਨ ਤੋਂ ਫਿਰ ਚੰਗੇ ਬਣ ਜਾਓਗੇ, ਇਨਸਾਨ ਬਣ ਜਾਓਗੇ। ਮਨਮੁਖ ਅੰਧਾ ਸ਼ਬਦ ਨਾ ਜਾਣੈ, ਝੂਠਾ ਭਰਮ ਭੁਲਾਨਾ। ਕਹਿੰਦੇ ਜਿਹੜਾ ਮਨਮੁਖ ਹੁੰਦਾ ਨਾ, ਕਹਿੰਦੇ ਉਹ ਅੰਨਿਆਂ ਵਰਗਾ ਹੁੰਦਾ ਹੈ। ਮਨਮੁਖ ਅੰਧਾ ਸ਼ਬਦ ਨਾ ਜਾਣੈ, ਕਹਿੰਦੇ ਉਹਨੂੰ ਸ਼ਬਦ ਦੀ ਸੋਝੀ ਨਹੀਂ ਹੁੰਦੀ, ਜਿਹੜਾ ਮਾਇਆ ਦੇ ਵਿੱਚ ਹੀ ਖੱਚਤ ਹੁੰਦਾ। ਤੇ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਸ਼ਬਦ ਸਾਨੂੰ ਸਮਝਾਏ ਕਿ ਜਿਹੜਾ ਬੰਦਾ ਮਾਇਆ ਦੇ ਵਿੱਚ ਖੱਚਤ ਹੁੰਦਾ, ਉਹਨੂੰ ਪਰਮਾਤਮਾ ਦਾ ਨਾਮ ਸੁਣਿਆ ਨਹੀਂ ਕਰਦਾ, ਕਦੇ ਨਹੀਂ ਸੁਣਦਾ ਉਹਨੂੰ, ਨਾ ਉਹਨੂੰ ਪਰਮਾਤਮਾ ਦਾ ਨਾਮ ਸੁਣਦਾ ਨਾ ਦਿਸਦਾ। ਜਿਹੜੇ ਬੰਦੇ ਮਾਇਆ ਦੇ ਵਿੱਚ ਖੱਚਤ ਹੁੰਦੇ ਆ, ਇੱਥੇ ਗੁਰੂ ਸਾਹਿਬ ਕਹਿੰਦੇ ਆ, ਮਨਮੁਖ ਅੰਧਾ ਸ਼ਬਦ ਨਾ ਜਾਣੈ, ਝੂਠਾ ਭਰਮ ਭੁਲਾਨਾ। ਕਹਿੰਦੇ ਜਿਹੜੀ ਚੀਜ਼ ਝੂਠੀ ਹੈ ਨਾ, ਜਿਹੜੀ ਚੀਜ਼ ਨੇ ਨਾਸ ਹੋ ਜਾਣਾ, ਜਿਹੜੀ ਚੀਜ਼ ਨੇ ਖਤਮ ਹੋ ਜਾਣਾ, ਕਹਿੰਦੇ ਉਹਦੇ ਨਾਲ ਆਪਣਾ ਚਿੱਤ ਜੋੜੀ ਬੈਠਾ, ਉਹਦੇ ਵਿੱਚ ਭਰਮ 'ਚ ਭੁੱਲਿਆ ਫਿਰਦਾ ਹੈ ਕਿ ਇਹ ਚੀਜ਼ ਸੱਚੀ ਹੈ, ਇਹ ਚੀਜ਼ ਸੱਚੀ ਹੈ। ਸੱਚਾ ਤੇ ਇੱਕੋ ਹੀ ਹੈ, ਉਹ ਹੈ ਪਰਮਾਤਮਾ ਦਾ ਨਾਮ, ਜਿਹੜਾ ਕਦੇ ਖਤਮ ਨਹੀਂ ਹੋਣਾ ਤੇ ਸਾਰੀ ਦੁਨੀਆ ਨੇ ਖਤਮ ਹੋ ਜਾਣਾ। ਇੱਕ ਵਿਦਵਾਨ ਨੇ ਕਿਹਾ, ਜਿਹੜੀ ਚੀਜ਼ ਅੱਖਾਂ ਦੇ ਨਾਲ ਦਿਸਦੀ ਹੈ ਸਾਰੀ ਖਤਮ ਹੋ ਜਾਣੀ ਹੈ। ਆਖਿਆ ਜੀ ਫਿਰ ਖਤਮ ਕੀ ਨਹੀਂ ਹੋਣਾ? ਜਿਹੜੀ ਚੀਜ਼ ਅੱਖਾਂ ਦੇ ਨਾਲ ਸਾਰਾ ਕੁਝ ਤੇ ਅੱਖਾਂ ਨਾਲ ਦਿਸਦਾ। ਉਹਨਾਂ ਨੇ ਆਖਿਆ ਪਰਮਾਤਮਾ ਦਾ ਨਾਮ ਨਹੀਂ ਅੱਖਾਂ ਨਾਲ ਦਿਸਦਾ, ਪਰਮਾਤਮਾ ਦਾ ਨਾਮ ਮਹਿਸੂਸ ਕਰਨਾ ਪੈਂਦਾ ਹੈ। ਪਰਮਾਤਮਾ ਦਾ ਨਾਮ ਕਦੇ ਅੱਖਾਂ ਦੇ ਨਾਲ ਦਿਸਿਆ ਨਹੀਂ ਕਰਦਾ। ਅੱਖੀਂ ਬਾਝੋਂ ਵੇਖਣਾ, ਗੁਰੂ ਸਾਹਿਬ ਕਹਿੰਦੇ ਐ ਕਿ ਉਹ ਤੇ ਅੱਖਾਂ ਤੇ ਵੀ ਨਹੀਂ ਵੇਖਿਆ ਜਾਂਦਾ, ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ। ਕਹਿੰਦੇ ਆ ਕੰਨਾਂ ਦੇ ਨਾਲ ਸੁਣਿਆ ਨਹੀਂ ਜਾਂਦਾ, ਉਹ ਤੇ ਕਹਿੰਦੇ ਅੰਦਰੋਂ ਹੀ ਆਵਾਜ਼ ਆਉਣੀ ਹੈ ਤੁਹਾਡੇ ਅੰਦਰੋਂ, ਆਪਣੇ ਅੰਦਰੋਂ। ਬਸ ਆਹ ਜਿਹੜੀ ਬਾਣੀ ਹੈ ਇਹ ਕੰਨਾਂ ਦੇ ਨਾਲ ਅਸੀਂ ਸੁਣਦੇ ਆ ਸੁਣਦੇ ਆ ਸੁਣਦੇ ਆ, ਜਿਹੜਾ ਅੰਦਰੋਂ ਆਵਾਜ਼ ਆਉਣੀ ਹੈ ਨਾ, ਅੰਦਰੋਂ ਅਨਹਦ ਨਾਦ ਵੱਜਣਾ, ਕਹਿੰਦੇ ਅਸਲ 'ਚ ਉਹਦੇ ਨਾਲ ਜੁੜਨਾ। ਇਹ ਸ਼ਬਦ ਦੇ ਨਾਲ ਅਸੀਂ ਸ਼ਬਦ ਨੂੰ ਸੁਣਨਾ, ਸ਼ਬਦ ਨੂੰ ਪੜ੍ਹਨਾ, ਸ਼ਬਦ ਦੇ ਵਿੱਚ ਅਭੇਦ ਹੋਣਾ। ਕਹਿੰਦੇ ਫਿਰ ਇੱਕ ਅੰਦਰੋਂ ਤੁਹਾਡੇ ਉਹ ਆਵਾਜ਼ ਉੱਠਣੀ ਹੈ, ਕਹਿੰਦੇ ਫਿਰ ਉਹਦੇ ਨਾਲ ਜਦੋਂ ਜੁੜ ਜਾਓਗੇ ਨਾ, ਕਹਿੰਦੇ ਫਿਰ ਟੁੱਟੋਗੇ ਨਹੀਂ। ਮਨਮੁਖ ਅੰਧਾ ਸ਼ਬਦ ਨਾ ਜਾਣੈ, ਝੂਠੈ ਭਰਮ ਭੁਲਾਨਾ। ਅਸੀਂ ਸ਼ਬਦ ਦੇ ਨਾਲ ਜੁੜੇ ਨਹੀਂ, ਝੂਠ ਦੇ ਨਾਲ ਅਸੀਂ ਚਿੱਤ ਜੋੜ ਕੇ ਬੈਠ ਗਏ ਆ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਤੇ ਅੱਗੇ ਗੁਰੂ ਸਾਹਿਬ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਹਉਮੈ ਬੰਧਨ ਕਮਾਈ। ਹੁਣ ਮਾਇਆ ਦੇ ਤਿੰਨ ਗੁਣ ਹੁੰਦੇ ਆ ਜੀ, ਰਜੋ ਗੁਣ, ਸਤੋ ਗੁਣ, ਤਮੋ ਗੁਣ। ਤਿੰਨ ਗੁਣ ਹੁੰਦੇ ਆ ਮਾਇਆ ਦੇ। ਕਹਿੰਦੇ ਮਾਇਆ ਦੇ ਤਿੰਨੇ ਗੁਣਾਂ ਨੇ ਸਾਨੂੰ ਭਰਮਾ ਰੱਖਿਆ, ਭਰਮਾਂ 'ਚ ਪਾ ਰੱਖਿਆ।
ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਭਰਮਾਂ ਦੇ ਵਿੱਚ ਪਏ ਪਏ ਆ, ਹਉਮੈ ਬੰਧਨ ਕਮਾਏ। ਕਹਿੰਦੇ ਜਿੰਨਾ ਇਹ ਤਿੰਨੇ ਗੁਣਾਂ 'ਚ ਮਾਇਆ ਦੇ 'ਚ ਖੱਚਤ ਹੋਵੋਗੇ ਨਾ, ਓਨਾ ਹੀ ਕਹਿੰਦੇ ਹੱਥਾਂ ਨੂੰ ਬੇੜੀਆਂ, ਹੱਥਾਂ ਨੂੰ ਹੱਥਕੜੀਆਂ ਤੇ ਪੈਰਾਂ ਨੂੰ ਬੇੜੀਆਂ ਲੱਗ ਜਾਣੀਆਂ। ਹਉਮੈ ਬੰਧਨ ਕਮਾਏ, ਕਿਉਂਕਿ ਜੇ ਬੰਦਾ ਇਹਨਾਂ ਤਿੰਨੇ ਗੁਣਾਂ 'ਚ ਰਹਿੰਦਾ ਨਾ ਮਾਇਆ ਦੇ, ਕਹਿੰਦੇ ਉਹਦੇ ਅੰਦਰ ਹਉਮੈ ਜ਼ਿਆਦਾ ਪੈਦਾ ਹੋ ਜਾਂਦੀ ਹੈ। ਜੇ ਹਉਮੈ ਅੰਦਰ ਤਾਂ ਪਰਮਾਤਮਾ ਦਾ ਨਾਮ ਨਹੀਂ, ਹਉਮੈ ਨਾਵੈ ਨਾਲ ਵਿਰੋਧ ਹੈ। ਕਹਿੰਦੇ ਹਉਮੈ ਦਾ ਤੇ ਨਾਮ ਦਾ ਆਪਸ 'ਚ ਵਿਰੋਧ ਹੈ। ਕਹਿੰਦੇ ਇੱਕ ਥਾਂ ਤੇ ਇਕੱਠੇ ਨਹੀਂ ਰਹਿ ਸਕਦੇ, ਹਨੇਰਾ ਤੇ ਚਾਨਣ ਇੱਕ ਥਾਂ ਤੇ ਇਕੱਠੇ ਨਹੀਂ ਰਹਿ ਸਕਦੇ। ਜੇ ਹਨੇਰਾ ਨਾ, ਦੀਵਾ ਜਗਾਓਗੇ ਹਨੇਰਾ ਉੱਡ ਜਾਣਾ, ਜੇ ਦੀਵਾ ਬੰਦ ਕਰੋਗੇ ਹਨੇਰਾ ਆ ਜਾਣਾ। ਬਸ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਜਿੱਥੇ ਹਉਮੈ ਹੈ ਉੱਥੇ ਨਾਮ ਨਹੀਂ, ਤੇ ਜਿੱਥੇ ਨਾਮ ਹੈ ਉੱਥੇ ਹਉਮੈ ਨਹੀਂ। ਬਸ ਇਹਨਾਂ ਦਾ ਆਪਸ ਚ ਵਿਰੋਧ ਹੈ। ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਹਉਮੈ ਬੰਧਨ ਕਮਾਏ। ਕਹਿੰਦੇ ਜਿੰਨਾ ਹਉਮੈ ਚ ਰਹੋਗੇ ਓਨੇ ਹੀ ਬੰਧਨਾਂ ਚ ਪਾਓਗੇ। ਜੰਮਣ ਮਰਨ ਸਿਰ ਉੱਪਰ ਉੱਭੋ, ਗਰਭ ਜੋਨ ਦੁੱਖ ਪਾਏ। ਕਹਿੰਦੇ ਜਦੋਂ ਤੁਸੀਂ ਪਰਮਾਤਮਾ ਦੇ ਨਾਲ ਟੁੱਟ ਜਾਓਗੇ ਨਾ, ਕਹਿੰਦੇ ਤੁਹਾਡੇ ਸਿਰ ਤੇ ਜੰਮਣ ਮਰਨ ਦਾ ਉਹ ਇੱਕ ਗੇੜ ਚੱਲੇ ਹੀ ਰਹਿਣਾ। ਕਹਿੰਦੇ ਜੰਮਣ ਮਰਨ ਸਿਰ ਉੱਪਰ ਉੱਭੋ, ਕਹਿੰਦੇ ਉੱਤੇ ਸਿਰ ਤੇ ਮੰਡਰਾਏ ਰਿਹਾ। ਗਰਭ ਜੋਨ ਦੁੱਖ ਪਾਏ, ਕਹਿੰਦੇ ਫਿਰ ਵਾਰ-ਵਾਰ ਮਾਂ ਦੇ ਗਰਭ ਵਿੱਚ ਦੀ ਆਏਗਾ, ਕਹਿੰਦੇ ਉਹ ਦੁੱਖ ਭੋਗਣਾ ਪੈਣਾ। ਮਾਂ ਦੇ ਗਰਭ ਦਾ ਦੁੱਖ 9 ਮਹੀਨੇ ਕਹਿੰਦੇ ਕੁੰਭੀ ਨਰਕ 'ਚ ਰਹਿਣਾ ਪੈਂਦਾ। ਕੁੰਭੀ ਨਰਕ ਜਿੱਥੇ ਨਾ ਚਾਨਣ ਹੈ ਤੇ ਹਨੇਰਾ ਹੀ ਹਨੇਰਾ, ਕਹਿੰਦੇ ਘੁੱਪ ਹਨੇਰੇ ਦੇ ਵਿੱਚ ਗਰਭ ਜੋਨ ਦੁੱਖ ਪਾਏ, ਕਹਿੰਦੇ ਇਹ ਦੁੱਖ ਦੇ ਵਿੱਚ ਫਿਰ ਤੈਨੂੰ ਰਹਿਣਾ ਪੈਣਾ। ਤ੍ਰੈ ਗੁਣ ਵਰਤੈ ਸਗਲ ਸੰਸਾਰਾ, ਹਉਮੈ ਵਿੱਚ ਪੱਤ ਖੋਈ। ਤ੍ਰੈ ਗੁਣ ਫੇਰ ਮਾਇਆ ਦੀ ਗੱਲ ਕਰਦੇ ਐ ਗੁਰੂ ਅਮਰਦਾਸ ਮਹਾਰਾਜ, ਕਹਿੰਦੇ ਤ੍ਰੈ ਗੁਣ ਵਰਤੈ, ਕਹਿੰਦੇ ਜਿਹੜਾ ਇਹ ਤਿੰਨੇ ਗੁਣਾਂ ਦੇ ਵਿੱਚ ਮਾਇਆ ਦੇ ਤਿੰਨੇ ਗੁਣਾਂ 'ਚ ਖੱਚਤ ਹੋ ਗਿਆ ਨਾ, ਸਗਲ ਸੰਸਾਰਾ, ਸਾਰਾ ਸੰਸਾਰ ਉਹਦੇ ਵਿੱਚ ਹੀ ਫਿਰ ਰਿਹਾ। ਹਉਮੈ ਵਿੱਚ ਪੱਤ ਖੋਈ, ਕਹਿੰਦੇ ਉਹਦੇ ਅੰਦਰ ਹਉਮੈ ਆ ਜਾਣੀ ਹੈ। ਹਉਮੈ ਦੇ ਅੰਦਰ ਜਦੋਂ ਤੂੰ ਤੁਰੇਗਾ ਨਾ, ਕਹਿੰਦੇ ਆਪਣੀ ਇੱਜ਼ਤ ਖਤਮ ਕਰ ਲੇਗਾ। ਹਉਮੈ ਵਿੱਚ ਪੱਤ ਖੋਈ, ਪੱਤ ਦਾ ਭਾਵ ਹੁੰਦਾ ਇੱਜ਼ਤ। ਕਹਿੰਦੇ ਜਦੋਂ ਤੂੰ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਆ ਮਾਇਆ ਦੇ ਤਿੰਨੇ ਗੁਣਾਂ 'ਚ ਖੱਚਤ ਹੋ ਗਿਆ, ਮਾਇਆ ਮਾੜੀ ਨਹੀਂ ਹੁੰਦੀ। ਗੁਰੂ ਸਾਹਿਬ ਕਹਿੰਦੇ ਜੇ ਮਾਇਆ ਦੇ ਵਿੱਚ ਖੱਚਤ ਹੋ ਕੇ ਪ੍ਰਮਾਤਮਾ ਨਾਲ ਟੁੱਟ ਗਿਆ, ਫੇਰ ਕਹਿੰਦੇ ਮਾਇਆ ਮਾੜੀ ਹੈ। ਜੇ ਮਾਇਆ ਦੇ ਵਿੱਚ ਰਹਿੰਦਿਆਂ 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 ਉਸ ਪਰਮਾਤਮਾ ਦੇ ਵਿੱਚ ਅਸੀਂ ਅਭੇਦ ਹੋ ਜਾਈਏ, ਫਿਰ ਕਹਿੰਦੇ ਮਾਇਆ ਵੀ ਮਾੜੀ ਨਹੀਂ ਹੁੰਦੀ। ਤੇ ਗੁਰੂ ਸਾਹਿਬ ਗੁਰੂ ਅਮਰਦਾਸ ਮਹਾਰਾਜ ਵੀ ਕਹਿੰਦੇ ਆ ਕਿ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਕਹਿੰਦੇ ਜਦੋਂ ਪਰਮਾਤਮਾ ਦੇ ਨਾਮ 'ਚ ਅਸੀਂ ਅਭੇਦ ਸੀ ਨਾ ਮਾਂ ਦੇ ਗਰਭ 'ਚ, ਕਹਿੰਦੇ ਉਦੋਂ ਸੁਰਤ ਉਹ ਪਰਮਾਤਮਾ ਨਾਲ ਜੁੜੀ ਹੋਈ ਸੀ, ਚਾਹੇ ਉੱਥੇ ਘੁੱਪ ਹਨੇਰਾ ਸੀ, ਚਾਹੇ ਕੁੰਭੀ ਨਰਕ ਸੀ ਕਹਿੰਦੇ, ਪਰ ਉੱਥੇ ਪਰਮਾਤਮਾ ਦੇ ਨਾਲ ਮੇਰਾ ਮਿਲਾਪ ਤੇ ਹੈਗਾ ਸੀ। ਪਰ ਕਹਿੰਦੇ ਦੁਨੀਆ ਵੇਖੀ ਨਾ ਜਿੱਦੇ ਚਾਨਣ ਤੇ ਹੋ ਗਿਆ, ਆਜ਼ਾਦ ਖੁੱਲੇ ਤੇ ਹੋ ਗਏ ਅਸੀਂ, ਪਰ ਕਹਿੰਦੇ ਮਾਇਆ ਨੇ ਪ੍ਰਭਾਵ ਪਾ ਲਿਆ, ਉਹ ਪ੍ਰਮਾਤਮਾ ਨਾਲੋਂ ਲਿਵ ਟੁੱਟ ਗਈ ਕਹਿੰਦੇ ਸਾਡੀ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਜੇ ਉਹਦੇ ਵਿੱਚ ਮਾਇਆ 'ਚ ਹੀ ਖੱਚਤ ਰਿਹਾ ਨਾ, ਹਉਮੈ ਆ ਜਾਣੀ ਅੰਦਰ, ਕਹਿੰਦੇ ਫਿਰ ਪੱਤ ਵੀ ਖਤਮ ਹੋ ਜਾਣੀ, ਇੱਜ਼ਤ ਵੀ ਖਤਮ ਹੋ ਜਾਣੀ ਹੈ। ਇੱਜ਼ਤ ਤਾਂ ਮਿਲਣੀ ਜੇ ਗੁਰੂ ਦੇ ਕੋਲ ਆਵਾਂਗੇ ਅਸੀਂ, ਗੁਰੂ ਦੇ ਕੋਲ ਬੈਠਦੇ ਆ ਨਾ, ਗੁਰੂ ਸਾਹਿਬ ਕਹਿੰਦੇ ਜਿਸ ਪਾਸ ਬੈਠੇ ਆ ਸੋਹੀ ਹੈ ਸਭਨਾ ਦਾ ਵੇਸਾਓ। ਕਹਿੰਦੇ ਪਰਮਾਤਮਾ ਦੇ ਕੋਲ, ਗੁਰੂ ਦੇ ਕੋਲ, ਰੱਬ ਦੇ ਪਿਆਰਿਆਂ ਦੇ ਕੋਲ ਬੈਠਣਾ ਸਿੱਖ ਜੋ, ਬਸ ਬੈਠਣ ਦੇ ਨਾਲ ਹੀ ਤੁਹਾਡੀ ਇੱਜ਼ਤ ਆ ਜਾਣੀ ਹੈ। ਪਰ ਜੇ ਕਹਿੰਦੇ ਪਰਮਾਤਮਾ ਨੂੰ ਛੱਡ ਕੇ ਤੇ ਮਾਇਆ ਦੇ ਤਿੰਨੇ ਗੁਣਾਂ 'ਚ ਖੱਚਤ ਹੋ ਗਏ, ਕਹਿੰਦੇ ਤੁਹਾਡੀ ਇੱਜ਼ਤ ਵੀ ਖਤਮ ਹੋ ਜਾਣੀ ਹੈ। ਗੁਰਮੁਖ ਹੋਵੇ ਚੌਥਾ ਪਦ ਚੀਨੈ, RAM ਨਾਮ ਸੁਖ ਹੋਏ। ਕਹਿੰਦੇ ਜਿਹੜੇ ਗੁਰਮੁਖ ਹੁੰਦੇ ਆ ਨਾ, ਰੱਬ ਦੇ ਨਾਲ ਜੁੜੇ ਹੁੰਦੇ ਆ, ਰੱਬ ਦੇ ਪਿਆਰੇ ਹੁੰਦੇ ਆ, ਜਿਹੜੇ ਗੁਰੂ ਦੇ ਨਾਲ ਲੱਗ ਜਾਂਦੇ ਆ ਜਿਹੜੇ, ਕਹਿੰਦੇ ਉਹ ਫਿਰ ਤਿੰਨੇ ਗੁਣਾਂ ਤੋਂ ਉੱਪਰ ਉੱਠ ਖੜਦੇ ਆ। ਗੁਰਮੁਖ ਹੋਵੇ ਚੌਥਾ ਪਦ ਚੀਨੇ, ਕਹਿੰਦੇ ਉਹ ਫਿਰ ਚੌਥਾ ਪਦ ਜਿਹੜਾ ਉਹਦੇ ਨਾਲ ਜੁੜ ਜਾਂਦੇ ਆ। ਚੌਥਾ ਪਦ ਪਰਮਾਤਮਾ ਦਾ ਨਾਮ, ਕਹਿੰਦੇ ਉਹ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਆ, ਉਹ ਫਿਰ ਗੁਰਮੁਖ ਹੋ ਜਾਂਦੇ ਆ। ਗੁਰਮੁਖ ਹੋਵੇ ਚੌਥਾ ਪਦ ਚੀਨੈ, RAM ਨਾਮ ਸੁਖ ਹੋਈ। ਕਹਿੰਦੇ ਫਿਰ ਉਹ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦੇ ਆ। ਪਰਮਾਤਮਾ ਦੇ ਨਾਮ ਦੇ ਨਾਲ ਜਿੱਦੇ ਜੁੜ ਗਏ, ਉਹਦੇ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣਾ। RAM ਨਾਮ ਸੁਖ ਹੋਏ। ਤੇ ਅੱਗੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਤ੍ਰੈ ਗੁਣ ਸਭ ਤੇਰੇ, ਤੂੰ ਆਪੇ ਕਰਤਾ, ਜੋ ਤੂੰ ਕਰੇ ਸੋ ਹੋਈ। ਹੁਣ ਇੱਥੇ ਗੁਰੂ ਸਾਹਿਬ ਕਹਿੰਦੇ ਪਰਮਾਤਮਾ ਦੇ ਤਿੰਨੇ ਗੁਣ ਨੇ, ਜਿਹੜੇ ਮਾਇਆ ਦੇ ਗੁਣ ਨੇ ਨਾ, ਉਹ ਵੀ ਕਹਿੰਦੇ ਪਰਮਾਤਮਾ ਦੇ ਹੀ ਨੇ। ਜੇ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਪਰਮਾਤਮਾ ਦੇ ਹੀ ਨੇ, ਪਰ ਕਹਿੰਦੇ ਨਿਯਮ 'ਚ ਚਲਾਉਣਾ ਹੈ। ਕਹਿੰਦੇ ਤ੍ਰੈ ਗੁਣ ਸਭ ਤੇਰੇ, ਇਹ ਜਿਹੜੇ ਤਿੰਨੇ ਗੁਣ ਨੇ ਨਾ ਮਾਇਆ ਦੇ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਕਹਿੰਦੇ ਇਹ ਵੀ ਤੇਰੇ ਹੀ ਨੇ ਸੱਚੇ ਪਾਤਸ਼ਾਹ। ਤ੍ਰੈ ਗੁਣ ਸਭ ਤੇਰੇ, ਤੂੰ ਆਪੇ ਕਰਤਾ, ਤੂੰ ਆਪ ਹੀ ਕਰਨ ਕਰਾਵਣ ਵਾਲਾ ਹੈ, ਜੋ ਤੂੰ ਕਰੇ ਸੋ ਹੋਈ। ਜਿਹੜਾ ਕੁਝ ਤੂੰ ਕਰ ਰਿਹਾ ਬਸ ਉਹ ਚੰਗਾ ਹੈ। ਜੇ ਅਸੀਂ ਤੇਰੇ ਕੋਲ ਆ ਜਾਂਗੇ, ਤੇਰੀ ਬਾਣੀ ਦੇ ਨਾਲ ਜੁੜ ਜਾਂਗੇ ਤਾਂ ਚੰਗੇ ਆ, ਜੇ ਤੇਰੇ ਨਾਲ ਟੁੱਟ ਜਾਂਗੇ, ਤੇਰੇ ਭਾਅ ਤੇ ਉਹ ਵੀ ਚੰਗਾ ਹੀ ਆ ਬਸ। ਤੇ ਦੁਨੀਆ ਕਰਕੇ ਅਸੀਂ ਫਿਰ ਮਾੜੇ ਹੋ ਜਾਂਗੇ ਜੇ ਅਸੀਂ ਗੁਰੂ ਨਾਲੋਂ ਟੁੱਟ ਜਾਂਗੇ। ਪਰਮਾਤਮਾ ਜਿਹੜਾ ਉਹ ਸਾਰਿਆਂ ਤੇ ਇੱਕੋ ਜਿਹੀ ਨਜ਼ਰ ਰੱਖਦਾ ਹੈ, ਪਰ ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਆ ਉਹ ਫਿਰ ਖੁਸ਼ੀਆਂ ਲੈ ਲੈਂਦੇ ਆ। ਨਾਨਕ RAM ਨਾਮ ਨਿਸਤਾਰਾ, ਸ਼ਬਦੇ ਹਉਮੈ ਖੋਈ।
ਹੁਣ ਇੱਥੇ ਗੁਰੂ ਸਾਹਿਬ ਕਹਿੰਦੇ ਆ, ਜਿਹੜਾ ਪਹਿਲਾਂ ਆਪਾਂ ਕਹਿ ਰਹੇ ਸੀ ਨਾ ਕਿ ਹਉਮੈ ਹੈ, ਤੇ ਇੱਥੇ ਗੁਰੂ ਸਾਹਿਬ ਕਹਿੰਦੇ ਹਉਮੈ ਖੋ ਵੀ ਦਿੱਤੀ। ਕਾਹਦੇ ਨਾਲ? ਨਾਨਕ RAM ਨਾਮ ਨਿਸਤਾਰਾ। ਕਹਿੰਦੇ ਜਦੋਂ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜੋਗੇ ਨਾ, ਕਹਿੰਦੇ ਤੁਸੀਂ ਬਹੁਤ ਸੋਹਣੇ ਬਣ ਜਾਓਗੇ। ਸ਼ਬਦੇ ਹਉਮੈ ਖੋਈ, ਆਹ ਸ਼ਬਦ ਦੇ ਰਾਹੀਂ ਆ ਅੰਦਰ ਜਿਹੜੀ ਸਾਡੇ ਹਉਮੈ ਭਰੀ ਪਈ ਹੈ ਨਾ, ਜਿਹੜਾ ਹੰਕਾਰ ਭਰਿਆ ਪਿਆ, ਜਿਹੜੀ ਮੈਂ ਮੈਂ ਭਰੀ ਪਈ ਹੈ, ਕਹਿੰਦੇ ਸਾਰੀ ਉਸ ਦਿਨ ਨਿਕਲਣੀ ਹੈ ਜਿਸ ਦਿਨ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਗਏ। ਜਿੱਦੇ ਨਾਮ ਦੇ ਨਾਲ ਜੁੜ ਗਏ, ਉਹਦੇ ਸਾਡੇ ਅੰਦਰੋਂ ਹਉਮੈ ਨਿਕਲ ਜਾਣੀ ਹੈ, ਹੰਕਾਰ ਨਿਕਲ ਜਾਣਾ। ਜਿਹੜਾ ਅਸੀਂ ਮਨ ਨੂੰ ਬਹੁਤ ਉੱਚਾ ਚੁੱਕੀ ਫਿਰਦੇ ਹਾਂ, ਮਨ ਨੀਵਾਂ ਹੋ ਜਾਣਾ। ਤੇ ਜਿਹੜੀ ਮੱਤ ਪੈਰਾਂ 'ਚ ਰੋਲ ਰੱਖੀ ਤੀ, ਕਹਿੰਦੇ ਮੱਤ ਉੱਚੀ ਹੋ ਜਾਣੀ ਆ ਉਸ ਦਿਨ ਤੋਂ, ਜਿੱਦੇ ਪਰਮਾਤਮਾ ਦੇ ਨਾਮ ਦੇ ਨਾਲ ਸਾਡਾ ਪਿਆਰ ਪੈ ਗਿਆ। ਬਸ ਪਰਮਾਤਮਾ ਦੇ ਨਾਲ ਪਿਆਰ ਪਾਉਣਾ ਤੇ ਦੁਨੀਆ ਦੇ ਵਿੱਚ ਰਹਿੰਦਿਆਂ ਰਹਿੰਦਿਆਂ, ਮਾਇਆ ਦੇ ਵਿੱਚ ਰਹਿੰਦਿਆਂ ਰਹਿੰਦਿਆਂ, ਕਹਿੰਦੇ ਪ੍ਰਮਾਤਮਾ ਦੇ ਨਾਲ ਪਿਆਰ ਪਾ ਕੇ ਆਪਣੇ ਅੰਦਰੋਂ ਹਉਮੈ ਖੋਣੀ ਹੈ। ਤ੍ਰੈ ਗੁਣ ਸਭ ਤੇਰੇ, ਤੂੰ ਆਪੇ ਕਰਤਾ, ਜੋ ਤੂੰ ਕਰੇ ਸੋ ਹੋਏ। ਨਾਨਕ RAM ਨਾਮ ਨਿਸਤਾਰਾ, ਸ਼ਬਦ ਹਉਮੈ ਖੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।